ਸ਼੍ਰੀ ਹਰਗੋਬਿੰਦਪੁਰ ਸਾਹਿਬ ਦਾ ਰਹਿਣ ਵਾਲਾ 21 ਸਾਲਾ ਅਕਸ਼ੇ ਕੁਮਾਰ ਘਰ ਤੋਂ ਲਾਪਤਾ ਹੈ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਕੁਝ ਸਮਾਂ ਪਹਿਲਾਂ ਉਸ ਨੇ ਮੋਬਾਈਲ ਤੇ ਪਬਜੀ ਗੇਮ ਖੇਡਣੀ ਸ਼ੁਰੂ ਕਰ ਦਿੱਤੀ ਸੀ ਤੇ ਉਸ ਤੋਂ ਬਾਅਦ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਹੋਣ ਲੱਗ ਪਿਆ ਸੀ ਕੱਲ ਦੁਪਹਿਰ ਬਾਅਦ ਉਹ ਸਾਰਿਆਂ ਨੂੰ ਆਖਰੀ ਵਾਰ ਅਲਵਿਦਾ ਕਹਿੰਦੇ ਹੋਏ ਵੀਡੀਓ ਬਣਾ ਕੇ ਲਾਪਤਾ ਹੋ ਗਿਆ ਸੀ ਉਸੀਆਂ ਚੱਪਲਾਂ ਦਰਿਆ ਬਿਆਸ ਦੇ ਕੰਢੇ ਤੋਂ ਮਿਲੀਆਂ ਨੇ ਪਰ ਉਸ ਦਾ ਕੋਈ ਵੀ ਸੁਰਾਗ ਨਹੀਂ ਮਿਲ ਰਿਹਾ ਹਾਲਾਂਕਿ ਇਸ ਬਾਰੇ ਇਹ ਕਿਹਾ ਜਾ ਰਿਹਾ ਹੈ ਕਿ ਉਹ ਪਬਜੀ ਦਾ ਮਾਨਸਿਕ ਰੋਗੀ ਹੋ ਚੁੱਕਾ ਸੀ ਮਾਪਿਓ ਦਾ ਇਕਲੌਤਾ ਪੁੱਤਰ ਵੀਡੀਓ ਬਣਾਉਣ ਦਾ ਵੀ ਆਦੀ ਸੀ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਨੌਜਵਾਨ ਅਕਸ਼ੇ ਦੇ ਪਿਤਾ ਗੁਰਨਾਮ ਸਿੰਘ ਤੇ ਭੈਣ ਨੇ ਦੱਸਿਆ ਹੈ ਕਿ ਜਦੋਂ ਉਹਨਾਂ ਦਾ ਲੜਕਾ ਅਕਸ਼ੇ ਕੁਮਾਰ ਪਬਜੀ ਗੇਮ ਖੇਡਣ ਲੱਗਦਾ ਹੈ ਤਾਂ ਉਦੋਂ ਹੀ ਤੋਂ ਹੀ ਮਾਨਸਿਕ ਤੌਰ ਤੇ ਪਰੇਸ਼ਾਨ ਰਹਿਣ ਲੱਗ ਪਿਆ ਸੀ ਉਹ ਦਵਾਈ ਤੇ ਸੀ ਅਕਸ਼ੇ ਕੁਮਾਰ ਨੇ ਵੀਡੀਓ ਬਣਾ ਕੇ ਆਪਣੀ ਭੈਣ ਦੇ ਨਾਲ ਘਰ ਛੱਡਣ ਦੀ ਕਹਾਣੀ ਦੀ ਗੱਲ ਵੀ ਕੀਤੀ ਸੀ ਔਰ ਵੀਡੀਓ ਕਾਲ ਦੇ ਰਾਹੀਂ ਉਸ ਨੇ ਇਹ ਕਹਿਿਆ ਸੀ ਕਿ ਮੈਂ ਘਰ ਛੱਡਣ ਲੱਗਾ ਹੁਣ ਇਸ ਬਾਰੇ ਗੱਲਬਾਤ ਕਰਦਿਆਂ ਉਹਦੀ ਮਾਂ ਦੇ ਨਾਲ ਵੀ ਗੱਲ ਹੋਈ ਸੀ ਕਿ ਮੈਂ ਬਿਆਜ਼ ਦਰਿਆ ਦੇ ਪੁੱਲ ਤੇ ਪਹੁੰਚ ਗਿਆ ਹਾਂ ਅਤੇ ਦਰਿਆ ਦੇ ਵਿੱਚ ਛਾਲ ਮਾਰਨ ਲੱਗਾ ਹਾਂ ਵੀਡੀਓ ਕਾਲ ਦੇ ਰਾਹੀਂ ਅਕਸ਼ੇ ਨੇ ਆਪਣੀ ਮਾਂ ਅਤੇ ਭੈਣ ਦੇ ਨਾਲ ਆਖਰੀ ਵਾਰ ਗੱਲਬਾਤ ਵੀ ਕੀਤੀ ਸੀ ਇਸ ਤੋਂ ਬਾਅਦ ਉਸ ਦਾ ਫੋਨ ਬੰਦ ਹੋ ਗਿਆ ਉਨਾ ਕਿਹਾ ਕਿ ਜਦੋਂ ਅਸੀਂ ਬਿਆਸ ਦਰਿਆ ਦੇ ਕੰਢੇ ਤੇ ਪਹੁੰਚੇ ਤਾਂ ਉੱਥੇ ਅਕਸ਼ੇ ਦੀਆਂ ਚੱਪਲਾਂ ਮਿਲੀਆਂ ਸਨ ਰਿਸ਼ਤੇਦਾਰਾਂ ਦੇ ਘਰਾਂ ਦੇ ਵਿੱਚ ਵੀ ਕਾਫੀ ਫੋਨ ਕੀਤਾ ਪਰ ਕੋਈ ਸੁਰਾਗ ਨਾ ਮਿਲ ਸਕਿਆ ਤੁਸੀਂ ਵੀ ਵੇਖੋ ਏ ਐਨ ਟੀ ਵੀ ਪੰਜਾਬੀ ਤੋਂ ਇਹ ਤਸਵੀਰਾਂ ਹਲੋਦੀਨ ਮਸਤੇ ਮੈਂ ਕੱਲੂ ਜਾ ਰਿਹਾ ਹਾਂ ਤੇ ਮੇਰੇ ਜਾਣ ਤੋਂ ਬਾਅਦ ਦੁਖੀ ਨਾ ਹੋਇਓ ਤੇ ਕੋਈ ਵੀ ਤੇ ਪਾਏਗਾ ਸਾਰੇ ਨੂੰ ਬਾਲੇ ਸਾਰੇ ਮੰਮੀ ਨੂੰ ਵੀ ਖਾਧੀ ਹਾਏ ਠੀਕ ਹੈ ਬਾ ਮੇਰਾ ਗਨਾਨ ਸਿੰਘ ਸੀਰੀਅਰ ਬੰਪੂ ਜੀ ਇਹ ਤਾਂ ਮੇਰਾ ਕੀ ਨਾਲੀ ਨੇ ਕੰਮ ਤੇ ਮੈਂ ਚਲ ਗਿਆ ਤੇ ਮਗਰੋਂ 12:00 ਵਜੇ ਨਿਕਰੂੰ ਚਲ ਗਿਆ ਜੀ ਬੇਟੇ ਦਾ ਨਾਮ ਅਕਸ਼ੇ ਕੁਮਾਰ ਸੀ ਜੀ ਘਰੋਂ ਕਹਿ ਕੇ ਤੇ ਗਿਆਬ ਮੈਂ ਕੀ ਨਾਲੀ ਨੇ ਮੈਂ ਤਾਂ ਕੰਮ ਤੇ ਜਾਣਾ ਸੀ ਤੇ ਮੈਨੂੰ ਕਹਿੰਦੇ ਪਪਾ ਮੈਂ 12:00 ਵਜੇ ਤੇਰੇ ਕੋਲ ਆ ਪਹੁੰਚ ਜਾਊਂਗਾ ਕੰਮ ਤੋਂ ਜੀ ਤੂੰ ਉੱਥੇ ਕੰਮ ਤੇ ਜਾ ਮੈਂ ਤੇਰੇ ਕੋਲ 12 ਵੇ ਆਉਣਾ ਮੈਂ 12 ਵੇ ਘਰ ਆਣ ਕੇ ਵੇਖਿਆ ਤੇ ਘਰ ਜਿੰਦਾ ਵਜਾ ਹੂੰ ਫਿਰ ਮੈਂ ਬਸ ਕੀਨ ਵਾਲੀ ਮੇ ਫੜੀ ਮੈਨੂੰ ਪਤਾ ਲੱਗਾ ਵੇ ਕੀਨ ਵਾਲੀ ਨੂੰ ਟਾਂਡੇ ਵਾਲੀ ਬਸ ਤੇ ਕੀਨ ਵਾਲੇ ਨੇ ਚਲ ਗਿਆ ਪੁਲ ਤੇ ਉੱਤੇ ਅੱਛਾ ਉੱਥੇ ਜਾ ਕੇ ਫੋਨ ਆਪਣੀ ਭੈਣ ਨੂੰ ਕੀਤਾ ਉਹਨੇ ਹੂੰ ਭੈਣ ਕੀਨ ਵਾਲੀ ਨੂੰ ਮੈਂ ਇੱਥੇ ਪਹੁੰਚ ਗਿਆ ਮੈਨੂੰ ਫੋਨ ਨਹੀਂ ਕੋਈ ਵੀ ਕੀਤਾ ਉਹਨੇ ਮੈਨੂੰ ਨਹੀਂ ਕੋਈ ਵੀ ਫੋਨ ਕੀਤਾ ਆਪਣੀ ਭੈਣ ਨਾਲ ਕੀਨ ਵਾਲੇ ਨੇ ਗੱਲਾਂ ਕਰਦਾ ਰਿਆ ਭੈਣ ਦੇ ਨਾਲ ਕੀਨ ਵਾਲੇ ਨੇ ਮੈਸੇਜ ਮੂਸੇ ਉਧਰ ਉਧਰ ਫੋਟੋਆਂ ਜਿਹੜੀਆਂ ਕੋਈ ਕਰਦਾ ਦਿਖਾ ਦਿੱਤੀ ਜੀ ਇੱਥੇ ਆਪਣੇ ਸ਼ਹਿਰ ਆਪਣੇ ਦੇ ਕੇ ਆਏ ਆ ਸਤੂ ਸਾਹਿਬ ਅੱਛਾ ਹਾਂ ਜੀ ਉਹਨਾਂ ਨੇ ਲਿਖ ਕੇ ਆਪਣਾ ਰੱਖ ਲਿਆ ਸਾਨੂੰ ਇਹ ਨਹੀਂ ਅਜੇ ਪਤਾ ਲੱਗਣ ਡਿਆ ਵੀ ਬੇਟਾ ਸਾਡਾ ਘਰੋਂ ਚਲ ਗਿਆ ਵਾ ਜੀ ਤੇ ਵੀ ਪਤਾ ਨਹੀਂ ਹੁਣ ਵਿਕੀਨ ਵਾਲੇ ਨੇ ਵੀ ਬੇਟੇ ਨੇ ਸਾਲ ਜਾਂ ਮਾਰੀ ਆ ਉੱਥੇ ਕਿ ਜਾਂ ਨਹੀਂ ਮਾਰੀ ਸਾਨੂੰ ਉਥੋਂ ਚੱਪੜ ਮਿਲੀ ਪੋਲ ਦੇ ਉੱਤੇ ਵੀ ਆਪਣਾ ਜਿਹੜਾ ਕੀ ਨਾ ਦਰਿਆਦ ਬਿਆਸ ਵਾਲਾ ਦਰਿਆ ਜਿਹੜਾ ਵੀ ਮਾਨਸ ਜੀ ਇਦਾਂ ਹੀ ਥੋੜਾ ਜਿਹਾ ਆਪਣਾ ਕੀ ਨਾ ਨਹੀਂ ਦਿਮਾਗੋਂ ਥੋੜਾ ਜਿਆਦਾ ਸੋਚਦਾ ਜ਼ਿਆਦਾ ਸੀ ਜੀ ਉਹ ਉਹ ਥੋੜੀ ਦਿਮਾਕੀ ਜੀ ਹਾਲਤ ਜੀ ਕਰਦਾ ਸੀ ਜੀ ਉਹ ਥੋੜਾ ਉਹ ਥੋੜਾ ਗੇਮ ਗੇਮ ਕੋ ਖੇਡਦਾ ਰਿਹਾ ਮੈਂ ਹਾਂਜੀ ਕਿਹੜੀ ਗੇਮ ਮੋਬਾਈਲ ਤੇ ਪਹਿਲਾਂ ਪਹਿਲੀਆਂ ਜੀ ਖੇਡਦਾ ਰਿਹਾ ਸਾਨੂੰ ਹੁਣ ਕੀ ਪਤਾ ਜੀ ਪਬਜੀ ਹਾਂਜੀ ਪਬਜੀ ਹਾਂਜੀ ਪਹਿਲੀਆਂ ਜੋ ਖੇਡਦਾ ਰਿਹਾ ਜੀ ਤੇ ਸਾਨੂੰ ਇਸ ਇਸ ਬਾਰੇ ਪਤਾ ਨਹੀਂ ਪਤਾ ਨਹੀਂ ਕਿਹੜੀ ਪਰੇਸ਼ਾਨੀ ਉਹ ਉਸ ਤੋਂ ਬਾਅਦ ਪਬਜੀ ਗੇਮ ਖੇਡਣੇ ਖੇਡਦਾ ਬਾਅਦ ਚ ਆਈ ਹੈ ਹਾਂਜੀ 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 ਉਦੋਂ ਉਦੋਂ ਮੈਨੂੰ ਇਹ ਹੈ ਕਿ ਅੱਜ ਦੀ ਵੀ ਬਾਏ ਕਿ ਮੈਂ ਜਦੋਂ ਲਾਸਟ ਵਾਰ ਫੋਨ ਕਰਨਾ ਫੋਨ ਵੀਡੀਓ ਕਾਲ ਆਈ ਆ ਹੂੰ ਕਿ ਜਿਹੜੀ ਮੈਂ ਬਸ ਬੈਠਾ ਨਾ ਦਰਿਆ ਦੇ ਉੱਤੇ ਉੱਤਰ ਲੱਗਾ ਪੱਕੇ ਪੋਲ ਦੇ ਅੱਛਾ ਮੈਂ ਦਰਿਆ ਚਾਰ ਮਾਰ ਦੇਣੀ ਆ ਮੈਂ ਕਿ ਮੰਮੀ ਨਾਲ ਗੱਲ ਕਰ ਲੈ ਹੂੰ ਕਹਿੰਦਾ ਨਹੀਂ ਮੈਂ ਫਟਾਫਟ ਫੋਨ ਕੱਟ ਦਿੰਦਾ ਮੈਂ ਮੰਮੀ ਨਾਲ ਗੱਲ ਕਰੀ ਮੰਮੀ ਕਹਿੰਦੀ ਨਾ ਕਰ ਇਹਦਾ ਮੈਂ ਕਿ ਪੁੱਤ ਮੇ ਆ ਗਈ ਤੂੰ ਇੱਥੇ ਰੁਕ ਉੱਤਰ ਜਾ ਹੂੰ ਪਰ ਉਹ ਗੱਲ ਨਹੀਂ ਸੁਣੀ ਉਹਨੇ ਫੋਨ ਕੱਟਤਾ ਫੋਨ ਬੰਦ ਕਰਕੇ ਉਸ ਤੋਂ ਬਾਅਦ ਨਹੀਂ ਹੁੰਦਾ ਫੋਨ ਲੱਗਾ ਪਬਜੀ ਖੇਲਦਾ ਸੀਗਾ ਕਾਫੀ ਟਾਈਮ ਹੋ ਗਿਆ ਹੂੰ ਫੋਨ ਪਹਿਲਾਂ ਦੋ ਖਰਾਬ ਵੀ ਕਰ ਲਏ ਇਦਾਂ ਹੀ ਹੂੰ ਫਿਰ ਹੁਣ ਫੇ ਨਵਾਂ ਫੋਨ ਲੈ ਕੇ ਦਿੱਤਾ ਸੀ ਜੀ ਸਾਲ ਹੋ ਗਿਆ ਵਾ ਖੇਡਦੇ ਨੂੰ ਵੀ ਫਿਰ ਦਵਾਈ ਚਲਾਤੀ ਹੂੰ ਤੇ ਫੋਨ ਫਿਰ ਕੰਦਲ ਚ ਲੱਗ ਗਿਆ ਕਰੂ ਇਹੀ ਕਹਿੰਨੇ ਚਲੋ ਜਿੱਥੇ ਵੀ ਹੈਗਾ ਚਲੋ ਸਾਨੂੰ ਮਿਲ ਜਵੇ ਸਾਡਾ ਭਰਾ